ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ CWP 19245 of 2025, ਜੋ ਕਿ ਪੈਨਸ਼ਨਰਾਂ ਨੂੰ 2.59 ਦਾ ਫੈਕਟਰ ਦਿੱਤੇ ਜਾਣ ਸੰਬੰਧੀ ਲਗਾਈ ਗਈ ਹੈ ਔਰ ਇਸ ਦੇ ਵਿੱਚ Nirmal Singh Dhanoa and others versus State of Punjab and other ਦੇ ਕੇਸ ਦੇ ਵਿੱਚ ਇਹ ਜੋ ਹੈ CWP ਲੱਗੀ ਹੈ। ਇਸ ਦੀ ਮਿਤੀ 20-11-2025 ਨੂੰ ਹੋਣ ਵਾਲੀ ਹੀਅਰਿੰਗ ਦੀ Outcome ਬਾਰੇ ਆਪ ਜੀ ਨੂੰ ਜਾਣਕਾਰੀ ਦੇਣਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਪੈਨਸ਼ਨਰਾਂ ਨੂੰ 2.59 ਦਾ ਫੈਕਟਰ, ਜੋ ਕਿ ਪੰਜਾਬ ਦੇ 6ਵੇਂ ਤਨਖਾਹ ਕਮਿਸ਼ਨ ਦੁਆਰਾ ਰਿਕਮੈਂਡ ਕੀਤਾ ਗਿਆ ਸੀ, ਨਾ ਦੇ ਕੇ ਸਰਕਾਰ ਨੇ ਇੱਕ ਬਹੁਤ ਵੱਡਾ ਧੱਕਾ ਪੈਨਸ਼ਨਰਾਂ ਦੇ ਨਾਲ ਕੀਤਾ ਹੈ, ਜੋ ਕਿ ਟਿਲ ਡੇਟ ਅਜੇ ਵੀ ਜਾਰੀ ਹੈ। ਭਾਵੇਂ ਕਿ ਪਿਛਲੀ ਕਾਂਗਰਸ ਸਰਕਾਰ ਨੇ ਇਹ ਫੈਸਲਾ ਲਿਆ ਸੀ, ਪਰੰਤੂ ਮੌਜੂਦਾ ਸਰਕਾਰ ਨੇ ਤਾਂ ਇਹ ਵਾਅਦਾ ਕੀਤਾ ਸੀ ਕਿ ਆਉਂਦੇ ਸਾਰ ਹੀ ਉਹਨਾਂ ਨੂੰ, ਪੈਨਸ਼ਨਰਾਂ ਨੂੰ, ਯਾਨੀ ਕਿ 2.59 ਦਾ ਫੈਕਟਰ ਦੇ ਦਿੱਤਾ ਜਾਵੇਗਾ, ਪਰੰਤੂ ਮੌਜੂਦਾ ਸਰਕਾਰ ਤਾਂ ਇਸ ਨੂੰ ਟਾਲ ਮਟੋਲ ਕਰਦੇ ਹੋਏ ਅੱਗੇ ਹੋਰ ਅੱਗੇ ਪਾ ਕੇ ਤੇ ਪੈਨਸ਼ਨਰਾਂ ਨੂੰ ਭਾਰੀ ਵਿੱਤੀ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਤੇ ਸਰਕਾਰ ਦਾ ਰਵੱਈਆ ਇਹ ਹੈ ਕਿ ਜਿਵੇਂ ਕਿਵੇਂ ਇਸ ਨੂੰ ਹੋਰ ਦੇਰੀ ਦੇ ਨਾਲ ਲਟਕਾਇਆ ਜਾਵੇ, ਪਰੰਤੂ ਇਸ ਦੇ ਨਾਲ ਹਰੇਕ ਪੈਨਸ਼ਨਰਸ ਨੂੰ ਇੱਕ ਵੱਡਾ ਵਿੱਤੀ ਘਾਟਾ ਜੋ ਪੈ ਰਿਹਾ ਹੈ, ਉਸ ਦੇ ਬਾਰੇ ਸਰਕਾਰ ਜੋ ਹੈ ਚਿੰਤਤ ਨਹੀਂ ਹੈ। ਸਿਰਫ ਉਹ ਆਪਣਾ ਪੈਸਾ ਬਚਾਉਣ ਦੇ ਚੱਕਰ ਦੇ ਵਿੱਚ ਵੱਡੀ ਉਮਰ ਵਾਲੇ ਪੈਨਸ਼ਨਰਾਂ ਨੂੰ ਖੱਜਲ ਖੁਆਰ ਕਰ ਰਹੀ ਹੈ। ਹੁਣ ਇਸ ਕੇਸ ਦੀ, ਜੋ ਕਿ Nirmal Singh Dhanoa versus State of Punjab and another ਦੇ ਵਿੱਚ ਪਾਇਆ ਗਿਆ ਸੀ, ਇਸ ਦੀ ਪਿਛਲੀ ਜੋ ਹੀਅਰਿੰਗ ਹੈ ਉਹ 20-11-2025 ਨੂੰ ਹੋਈ ਸੀ ਤੇ ਇਸ ਦੇ ਵਿੱਚ ਆਨਰੇਬਲ ਮਿਸਟਰ ਜਸਟਿਸ ਹਰਪ੍ਰੀਤ ਸਿੰਘ ਬਰਾੜ ਦੀ ਕੋਰਟ ਦੇ ਵਿੱਚ ਇਸ ਨੂੰ ਸੁਣਵਾਈ ਦੇ ਵਾਸਤੇ ਰੱਖਿਆ ਗਿਆ ਸੀ। ਗੌਰ ਮਤਲਬ ਹੈ ਕਿ ਇੱਕ ਪਿਛਲੀ ਹੀਅਰਿੰਗ ਦੇ ਵਿੱਚ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਸਰਕਾਰ ਨੂੰ ਇਹ ਕਿਹਾ ਸੀ ਕਿ ਛੇਵੇਂ ਤਨਖਾਹ ਕਮਿਸ਼ਨ ਦੀਆਂ ਰੈਕਮੈਂਡੇਸ਼ਨ ਦੇ ਅਨੁਸਾਰ ਕੈਬਨਿਟ ਵੱਲੋਂ ਲਏ ਗਏ ਫੈਸਲੇ, ਜੋ ਕਿ 2.59 ਦੇ ਬਾਰੇ ਜੋ ਵੀ ਫੈਸਲਾ ਲਿਆ ਗਿਆ ਸੀ, ਉਸ ਦੇ ਬਾਰੇ ਇੱਕ ਸਪੈਸੀਫਿਕ ਐਫੀਡੇਵਿਟ ਪ੍ਰੋਡਿਊਸ ਅਦਾਲਤ ਦੇ ਵਿੱਚ ਕੀਤਾ ਜਾਵੇ, ਸਬਮਿਟ ਕੀਤਾ ਜਾਵੇ।
ਹੁਣ ਇਸ ਹੀਅਰਿੰਗ ਦੇ ਦੌਰਾਨ ਕੀ ਸਰਕਾਰ ਨੇ ਇਹ ਐਫੀਡੇਵਿਟ ਸਬਮਿਟ ਕੀਤਾ ਹੈ ਜਾਂ ਨਹੀਂ, ਇਸ ਦੇ ਬਾਰੇ ਅਜੇ ਪੁਸ਼ਟੀ ਨਹੀਂ ਹੋਈ। ਪਰੰਤੂ ਇੱਕ ਗੱਲ ਇਹ ਹੈ ਕਿ ਇਸ ਦਾ ਫਾਈਨਲ ਫੈਸਲਾ ਤਾਂ ਨਹੀਂ ਆਇਆ, ਸਗੋਂ ਮਾਣਯੋਗ ਅਦਾਲਤ ਵੱਲੋਂ ਇਸ ਦੀ ਇੱਕ ਹੋਰ ਨੈਕਸਟ ਡੇਟ ਆਫ ਹੀਅਰਿੰਗ ਦੇ ਦਿੱਤੀ ਗਈ ਹੈ ਤੇ ਉਹ ਹੀਅਰਿੰਗ ਹੈ 22/12/2025, ਯਾਨੀ ਅਗਲੀ ਹੀਅਰਿੰਗ ਜੋ ਹੈ ਇਸ ਕੇਸ ਦੀ, ਉਹ 22 ਦਸੰਬਰ 2025 ਨੂੰ ਕੀਤੀ ਜਾਵੇਗੀ। ਭਾਵੇਂ ਕਿ ਇਸ ਦੇ ਬਾਰੇ ਅਲੱਗ-ਅਲੱਗ ਜੋ ਧਿਰਾਂ ਹਨ, ਅਲੱਗ-ਅਲੱਗ ਸੋਚਦੀਆਂ ਹਨ, ਸਰਕਾਰ ਹੋਰ ਤਰ੍ਹਾਂ ਸੋਚਦੀ ਹੈ ਤੇ ਕੁਝ ਪੈਨਸ਼ਨ ਸਾਥੀ ਵੀ ਹੋਰ ਤਰ੍ਹਾਂ ਸੋਚਦੇ ਹਨ, ਪਰੰਤੂ ਵਧੇਰੇ ਕਰਕੇ ਮੈਜੋਰਿਟੀ ਜੋ ਪੈਨਸ਼ਨਰ ਹਨ, ਉਹਨਾਂ ਦਾ ਮੰਨਣਾ ਹੈ ਕਿ ਦੇਰ ਸਵੇਰ 2.59 ਦਾ ਫੈਕਟਰ ਜੋ ਹੈ, ਉਹ ਪੈਨਸ਼ਨਰਾਂ ਨੂੰ ਦਿੱਤਾ ਹੀ ਜਾਣਾ ਚਾਹੀਦਾ ਵੀ ਹੈ ਤੇ ਦਿੱਤਾ ਜਾਵੇਗਾ ਵੀ, ਕਿਉਂਕਿ ਛੇਵੇਂ ਤਨਖਾਹ ਕਮਿਸ਼ਨ ਨੇ ਇਹ ਫੈਕਟਰ ਜੋ ਹੈ 2.59 ਦਾ ਰਿਕਮੈਂਡ ਕੀਤਾ ਸੀ ਪੈਨਸ਼ਨਰਾਂ ਦੀ ਪੈਨਸ਼ਨ ਸੋਧਣ ਦੇ ਵਾਸਤੇ। ਪਰੰਤੂ ਉਸ ਵੇਲੇ ਦੀ ਕਾਂਗਰਸ ਸਰਕਾਰ ਨੇ ਜੋ ਫਾਰਮੂਲਾ ਅਖਤਿਆਰ ਕੀਤਾ ਸੀ ਕਿ 113% ਡੀਏ ਤੇ ਉਸ ਦੇ ਉੱਤੇ 15% ਲਾਭ ਦੇ ਕੇ ਤੇ ਜੋ ਫਾਰਮੂਲਾ ਤਿਆਰ ਕੀਤਾ ਗਿਆ ਸੀ, ਉਸ ਦੇ ਨਾਲ ਇਹ ਫੈਕਟਰ ਮਹਿਜ 2.45 ਬਣਿਆ ਸੀ, ਜੋ ਕਿ ਪੈਨਸ਼ਨਰਾਂ ਦੇ ਨਾਲ ਇੱਕ ਬਹੁਤ ਵੱਡਾ ਧੱਕਾ ਤੇ ਬੇਇਨਸਾਫੀ ਸੀ, ਜਿਸ ਨੂੰ ਅਜੇ ਤੱਕ ਵੀ ਦਰੁਸਤ ਨਹੀਂ ਕੀਤਾ ਗਿਆ। ਪਰੰਤੂ ਪੱਕਾ ਵਿਸ਼ਵਾਸ ਬਹੁਤ ਸਾਰੇ ਪੈਨਸ਼ਨਰਾਂ ਦਾ ਇਹ ਹੈ ਤੇ ਅਦਾਲਤੀ ਕਾਰਵਾਈਆਂ ਜੋ ਚੱਲ ਰਹੀਆਂ ਹਨ, ਉਸ ਤੋਂ ਵੀ ਲੱਗਦਾ ਹੈ ਕਿ ਇਹ ਜੋ 2.59 ਦਾ ਫੈਕਟਰ ਹੈ, ਜਿਸ ਦੇ ਨਾਲ ਕਿ ਪੈਨਸ਼ਨਰਾਂ ਦੀ ਪੈਨਸ਼ਨ ਸੋਧੀ ਜਾਣੀ ਹੈ, ਉਹ ਦੇਰ ਸਵੇਰ ਸਰਕਾਰ ਨੂੰ ਦੇਣਾ ਹੀ ਪਵੇਗਾ ਜਾਂ ਫਿਰ ਅਦਾਲਤਾਂ ਜਦੋਂ ਸਖਤ ਹੋਣਗੀਆਂ ਤਾਂ ਫਿਰ ਇਸ ਨੂੰ ਸਰਕਾਰ ਨੂੰ ਜੋ ਹੈ ਇਹ ਫੈਕਟਰ ਦੇਣ ਦੇ ਵਾਸਤੇ ਮਜਬੂਰ ਹੋਣਾ ਹੀ ਪਵੇਗਾ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।